ਖੰਡਾ ਬ੍ਰਹਮੰਡਾ ਵਿੱਚ ਪ੍ਰਕਾਸ਼ਮਾਨ ਬਾਣੀ ਨਿਰਗੁਣ ਸਰਬਉਦੇਸ ਰੂਪ ਸਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਮਹਾਰਾਜ ਚਰਨਾਂ ਦੇ ਵਿੱਚ ਉਹਨਾਂ ਦੀ ਪਵਿੱਤਰ ਗੋਦ ਦੇ ਵਿੱਚ ਬਿਰਾਜਮਾਨ ਗੁਰਸੰਗਤ ਜੀ ਕਰੋ ਕਿਰਪਾ ਆਪਣੇ ਚਰਨ ਸੇਵਕ ਪੰਡਤ ਸੋਮਨਾ ਸਿੰਘ ਦੇ ਸ਼ਗਿਰਦ ਸ਼ੂਸ਼ਕ ਵਾਲੇ ਜੱਥੇ ਨੂੰ ਲਾਓ ਚਰਨਾਂ ਦੇ ਨਾਲ ਬਲਾਓ ਫਤੇ ਵਾਹਿਗੁਰਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕਾ ਹੈ ਕਹਿੰਦੀ ਧੰਨ ਧੰਨ ਜਣਿਆਇਆ ਜਿਸ ਪ੍ਰਸਾਦ ਸਭ ਜਗਤ ਤਰਾਇਆ ਜਨਿ ਆਵਣ ਕਾ ਇਹ ਸੁਆਉ ਜਨ ਕੇ ਸੰਗ ਚਿਤ ਆਵੇ ਨਾਉ ਇਸ ਦੁਨੀਆ ਦੇ ਵਿੱਚ ਆਉਣਾ ਉਹਦਾ ਸਫਲ ਆ ਜਿਹੜਾ ਧਰਮ ਦੇ ਕਾਰਜ ਕਰਦਾ ਧਰਮ ਦੇ ਕਾਰਜ ਕਰਨ ਦੇ ਨਾਲ ਨਾਲ ਉਸ ਅਕਾਲ ਪੁਰਖ ਨੂੰ ਧਿਆਉਂਦਾ ਉਹ ਦੁਨੀਆ ਦੇ ਵਿੱਚ ਉਹ ਸਫਲ ਆ ਤੇ ਉਹਦਾ ਸੰਗ ਕੀਤਿਆਂ ਵੀ ਜਿਨ੍ਹਾਂ ਜਿਨ੍ਹਾਂ ਨੇ ਉਹਦਾ ਸੰਗ ਕੀਤਾ ਉਹ ਵੀ ਸਫਲ ਹੋ ਜਾਂਦੇ ਆ ਸਵਾਮੀ ਦਰਬਾਰਾ ਸਿੰਘ ਜੀ ਲੋਪੋ ਵਾਲੇ ਸਵਾਮੀ ਜੋਰਾ ਸਿੰਘ ਜੀ ਉਹਨਾਂ ਦਾ ਸੰਗ ਬਰਾੜ ਸਾਹਮਣੇ ਮਾਣਿਆ ਉਹ ਵੀ ਧੰਨ ਸੀ ਤੇ ਬਰਾੜ ਸਾਹਿਬ ਵੀ ਅੱਗੋਂ ਧੰਨ ਹੋ ਗਏ ਕਿਉਂਕਿ ਵਿਦਵਾਨ ਲੋਕ ਕਹਿੰਦੇ ਆ ਕਿ ਜੇ ਚੰਦਨ ਦੇ ਦਰਖਤ ਦੇ ਕੋਲ ਵੀ ਜਿਹੜਾ ਮੋਟਾ ਹੁੰਦਾ ਉਹਦੇ ਵਿੱਚ ਉਹ ਵੀ ਚੰਦਨ ਦੀ ਸੁਗੰਧ ਆਉਣ ਲੱਗ ਜਾਂਦੀ ਆ ਇਸੇ ਤਰ੍ਹਾਂ ਸਾਧੂਆਂ ਦਾ ਸੰਗ ਮਾਣਿਆ ਬਰਾੜ ਸਾਹਿਬ ਨੇ ਤੇ ਸਾਧੂ ਰੂਪ ਹੋ ਗਏ ਨਿਸ਼ਕਾਮ ਸੇਵਾ ਕੀਤੀ ਉਹਨਾਂ ਨੇ ਦਰਬਾਰ ਸਾਹਿਬ ਲੋਪੋ ਸਾਹਿਬ ਦਰਬਾਰ ਦੀ ਲੋ ਪਹਿਲਾਂ ਵੀਰ ਤੋਂ ਇੱਕ ਸ਼ੇਰ ਸਾਰਣਾ ਕਰੋ ਫਿਰ ਆਪ ਜੀ ਦੇ ਮਵਾਰਕ ਚਰਨਾਂ ਦੇ ਵਿੱਚ ਬਰਾੜ ਸਾਹਿਬ ਦੇ ਚਰਨਾਂ ਦੇ ਵਿੱਚ ਇੱਕ ਸ਼ਰਧਾ ਰੂਪੀ ਪੁਸ਼ਪ ਭੇਟ ਕਰਾਂਗੇ ਆਪਾਂ ਕਲਤਾ ਦੇ ਰਾਹੀਂ ਪਹਿਲਾਂ ਮੇਰੇ ਵੀਰ ਤੋਂ ਇੱਕ ਸ਼ਬਦ ਸਾਰਣਾ ਨਗਰਾਨੀ ਦੀਆਂ ਰੱਖ ਕੇ ਤੁਰੇ ਬੰਦਾ ਮਾਨ ਲਬਦਾ ਬਹੁਤ ਜਹਾਨ ਉਤੇ ਨਜ਼ਰਾਂ ਨੇ ਰੱਖ ਕੇ ਤੁਰੇ ਬੰਦਾ ਮਾਨ ਲਬਦਾ ਬਹੁਤ ਜਹਾਨ ਉਤੇ ਅਮਲ ਜੀ ਦਾ ਦੇ ਸ਼ਬਦ ਤੇ ਕਰੇ ਹਿੰਦੂ ਮੁਸਲਮਾਨ ਵੀ ਕਰੇ ਲੋ ਅਸੀਂ ਆਪ ਜੀ ਦੇ ਚਰਨਾਂ ਦੇ ਵਿੱਚ ਜਿਹੜੀ ਕਾਪਤਾ ਪੇਸ਼ ਕਰਨ ਲੱਗੇ ਆ ਉਹਦਾ ਸਿਰਲੇਖਾ ਗੁਰੂ ਕੋ ਪੈਸਾ ਐਸ ਵਕਤ ਜਿਹੜਾ ਸਾਰੀ ਦੁਨੀਆ ਮੁੱਖ ਪੈਸਾ ਰੱਖ ਲਿਆ ਪੈਸੇ ਵਾਲੇ ਨੂੰ ਗੁਰੂ ਕੋ ਸਲਾਮਾ ਹੁੰਦੀਆਂ ਮਾੜੇ ਨੂੰ ਸੰਸਾਰ ਦੇ ਵਿੱਚ ਕੋਈ ਨਹੀਂ ਪੁੱਛਦਾ ਇੱਕ ਗੁਰੂ ਕੋ ਹੀਰਿਆਂ ਦਾ ਵਪਾਰੀ ਸੀ ਹੀਰਿਆਂ ਦਾ ਵਪਾਰੀ ਉਹ ਹੀਰਿਆਂ ਦਾ ਵਪਾਰ ਕਰਦਾ ਸੀ ਪੁਰਾਣਾ ਸਮਾਂ ਸੀ ਉਹਨਾਂ ਇੱਕ ਕੀਮਤੀ ਹੀਰਾ ਉਹ ਇੱਕ ਚੂਹੇ ਨੇ ਖਾ ਲਿਆ ਹੁਣ ਉਹਨੇ ਜਦੋਂ ਦੇਖਿਆ ਕਿ ਜਿਹੜਾ ਮੇਰਾ ਹੀਰਾ ਸੀ ਉਹ ਇੱਕ ਲੱਭ ਨਹੀਂ ਰਿਹਾ ਤੇ ਚੂਹਾ ਖਾ ਗਿਆ ਗੁਰਮੁਖ ਜਨੋ ਉਹ ਆਸੇ-ਪਾਸੇ ਵੇਹਣਾ ਫਿਰਦਾ ਹੁਣ ਚੂਹੇ ਜਿਹੜੇ ਸੀ ਘਰੇ ਭਾਰ ਮਾਰ ਸੀ ਚੂਹਿਆਂ ਦੀ ਪਤਾ ਲੱਗੇ ਨਾ ਕਿਹੜਾ ਚੂਹਾ ਹੀਰਾ ਖਾ ਗਿਆ ਉਹਨੇ ਥੋਡੇ ਵਰਗੇ ਕਿਸੇ ਸਿਆਣੇ ਪੁਰਸ਼ ਨੂੰ ਕਿਹਾ ਯਾਰ ਹੀਰਾ ਬੜਾ ਕੀਮਤੀ ਸੀ ਮੈਨੂੰ ਤਾਂ ਘਾਟਾ ਬੜਾ ਪੈ ਜਾਣਾ ਚੂਹਾ ਹੀਰਾ ਖਾ ਗਿਆ ਹੁਣ ਪਤਾ ਲੱਗਦਾ ਨਹੀਂ ਚੂਹੇ ਜਾਦੇ ਆ ਘਰੇ ਉਹ ਕਹਿੰਦਾ ਕੋਈ ਨਹੀਂ ਆਪਾਂ ਸਵੇਰੇ ਪਤਾ ਲਾਵਾਂਗੇ ਉਹ ਆਇਆ ਵੀਰੋ ਆਇਆ ਉਹਨੂੰ ਜਲ ਪਾਣੀ ਛਕਾਇਆ ਬੈਠਾ ਉਹ ਬੈਠਾ ਐ ਨਿਗਾਹ ਰੱਖੀ ਸਾਰੇ ਚੂਹੇ ਟੱਪਦੇ ਫਿਰਦੇ ਆ ਇੱਕ ਪਾਸੇ ਜੇ ਹੋਇਆ ਬੈਠਾ ਦੇ ਪੂਛ ਉਹਦੀ ਐ ਕੁੰਢੀ ਕੀਤੀ ਐ ਮਗਨ ਹੋ ਜਾ ਬੈਠਾ ਆਪਦਾ ਵੱਖਰੀ ਮौज ਦੇ ਵਿੱਚ ਉਹ ਕਹਿੰਦਾ ਯਾਰ ਉਹ ਚੂਏ ਨੇ ਖਾਦਾ ਹੀਰਾ ਚਲੋ ਜੀ ਜਦੋਂ ਉਹਨੇ ਹਾਂ ਕਹੀ ਉਹਨੇ ਮਾਰਿਆ ਡੰਡਾ ਚੂਹਾ ਉੱਠਾ ਕਰਤਾ ਦੂਜਾ ਡੰਡਾ ਮਾਰਿਆ ਹੀਰਾ ਨਿਕਲ ਆਇਆ ਉਹ ਆਣਾ ਮੈਨੂੰ ਇਹ ਦੱਸ ਪਹਿਲਾਂ ਹੀਰਾ ਦਾ ਜਿਹੜਾ ਮਿਲਣਾ ਸੀ ਮਿਲ ਗਿਆ ਕਹਿੰਦਾ ਤੈਨੂੰ ਕਿਵੇਂ ਪਤਾ ਲੱਗਾ ਵੀ ਇਹਨੇ ਹੀਰਾ ਖਾਦਾ ਉਹ ਆਣਾ ਇਹਦੇ ਚਾਲ ਢਾਲ ਨੇ ਮੈਨੂੰ ਦੱਸਤਾ ਕਿ ਇਹਦੇ ਅੰਦਰ ਹੀਰਾ ਕਹਿੰਦਾ ਇਹਦੀ ਦੂਜੇ ਸਾਰੇ ਖੇਡਦੇ ਫਿਰਦੇ ਆ ਰਲ ਕੇ ਰਹਿੰਦੇ ਕਹਿੰਦਾ ਇਹਦੀ ਪੂਸ਼ਕੁੰਡੀ ਕੀਤੀ ਆ ਪਾਸੇ ਬੈਠਾ ਇਸੇ ਤਰ੍ਹਾਂ ਗੁਰਮਖੋ ਜਿਹੜਾ ਭੈਣ ਭਰਾ ਹੁੰਦਾ ਆਪਣਾ ਉਹਦੀ ਵੀ ਪੋਸ਼ਕੁੰਡੀ ਹੋ ਜਾਂਦੀ ਜਿਹਦੇ ਕੋਲ 4 ਪੈਸੇ ਆ ਜਾਂਦੇ ਆ ਭਾਵੇਂ ਸਿਆੜ ਦੇ ਵਿੱਚ ਵਿਆਹ ਆਇਆ ਹੋਵੇ ਪਾਸੇ ਬੈਠਾ ਹੁੰਦਾ ਦੂਜੇ ਧੁੱਪੇ ਬਹਿਣਗੇ ਕਹੂਗਾ ਨਹੀਂ ਯਾਰ ਮੇਰੇ ਕੋਲ ਪਾਇਆ ਮੈਨੂੰ ਠੰਡ ਲੱਗਦੀ ਆ ਭੈਣ ਭਾਈ ਸਾਬ ਸਜਣੋ ਪੈਸੇ ਦੇ ਆ ਪੈਸੇ ਨੂੰ ਸਲਾਮਾ ਹੁੰਦੀਆਂ ਬੰਦੇ ਦੀ ਕੋਈ ਵੈਲਿਊ ਨਹੀਂ ਠੀਕ ਆ ਲੋਕ ਆਪ ਤਾਂ ਜੀ ਦੇ ਮਵਾਰਕ ਚਰਨਾਂ 'ਚ ਪੇਸ਼ ਕਰਨ ਲੱਗੇ ਆ ਦੁਨੀਆ ਪੁੱਤ ਪੈਸੇ ਦੀ ਪੈਸੇ ਨੂੰ ਹੋਣ ਸਲਾਮਾ ਲੈ ਵੀ ਫੰਮਿਆ ਇੱਕ ਸ਼ੇਰ ਲਾ ਪਹਿਲਾਂ ਫੇਰ ਕਰਤਾ ਸ਼ੁਰੂ ਕਰਦੇ ਆ ਸੱਚ ਬਰਾਬਰਤਾਪ ਨਹੀਂ ਝੂਠ ਬਰਾਬਰ পাপ ਜਾ ਕੇ ਹਰਦ ਸੱਚ ਹੈ ਤਾਂ ਕੇ ਹਰਦ ਆਪ ਉਹ ਮੁੱਖ ਪੈਸਾ ਹੋ ਗਿਆ ਜੀ ਹਰ ਕੋਈ ਪੈ The PANCE! ਯਾਨੂ ਰਾਜ ਕੀ ਨੂੰ ਦੇਵੇ ਓਲਾਮਾ ਦੁਨੀਆ ਬੋਤ ਪੈਸੇ ਦੀ ਪੈਸੇ ਨੂੰ ਕਰੇ ਸਲਾਮਾ ਦੁਨੀਆ ਬੋਤ ਪੈਸੇ ਦੀ ਪੈਸੇ ਨੂੰ ਕਰੇ ਸਲਾਮਾ ਲੋ ਗੁਰਮਖੋ ਇੰਨੇ ਕਿ ਸੇਵਾ ਪ੍ਰਵਾਨ ਕਰਿਓ ਅਸੀਂ ਆਪਣੇ ਆਪ ਨੂੰ ਵੱਡ ਭਾਗੇ ਸਮਝਦੇ ਆ ਕਿ ਉਸ ਕਿਵੇਂ ਸ਼੍ਰੀ ਮਾਤਾ ਦੇ ਮਹਾਨ ਸਪੂਤ ਗਿਆਨੀ ਗਰਨਾਵ ਸਿੰਘ ਜੀ ਬਰਾਦਸਾਂ ਦੇ ਬਰਸੀ ਸਮਾਗਮ ਦੇ ਵਿੱਚ ਅਸੀਂ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਵਾਸਤੇ ਹਾਜ਼ਰੀ ਭਰੀ ਸ਼ੰਦ ਬੋਲਦਿਆਂ ਤੋਂ ਅਨੇਕਾਂ ਸ਼ਬਦ ਅਧੂਰੇ ਬੋਲੇ ਜਾਂਦੇ ਆ ਗੁਰੂਕੀਆਂ ਸੰਗਤਾਂ ਦੋ ਜਹਾਨ ਦੇ ਮਾਲਕ ਗੁਰੂ ਗ੍ਰੰਥ ਸਾਹਿਬ ਬਖਸ਼ਣ ਜੋਗ ਅਰਦਾਸ ਕਰਿਓ ਸਬਰ ਔਰ ਸੰਤੋਖ ਦੀ ਦਾਤ ਜਿਹੜੀ ਉਹ ਪੱਲੇ ਰਹਿ ਜਾਵੇ ਔਰ ਇਸ ਦਰਬਾਰ ਦੇ ਉਤੋਂ ਸਾਨੂੰ ਵੀ ਅਸੀਂ ਝੋਲੀ ਅਟਦੇ ਆ ਕਿ ਕਾਬਦੇ ਜਿਹੜੇ ਉਹ ਖੈਰ ਪੈ ਜਾਵੇ ਇਸੇ ਆਸ ਦੇ ਨਾਲ ਤੁਹਾਡੇ ਮੁਬਾਰਕ